ਚੰਦ ਭਾਨ ਦੇ ਵਿੱਚ ਬਹੁਤ ਵੱਡਾ ਕਾਂਡ ਹੋਇਆ, ਜਿਹੜਾ ਇੱਕ ਧਨਾੜ ਬੰਦਿਆਂ ਨੇ ਮਜ਼ਦੂਰ ਲੋਕਾਂ ਦੇ ਘਰਾਂ ਦੇ ਵਿੱਚ ਵੜ ਕੇ ਉਹਨਾਂ ਦੇ ਪਸ਼ੂਆਂ ਨੂੰ ਖੋਲ੍ਹਿਆ, ਉਹਨਾਂ ਦੇ ਘਰਾਂ ਦੀ ਕੁੱਟਮਾਰ ਕੀਤੀ, ਉਹਨਾਂ ਦੇ ਵਿੱਚੋਂ ਨਿੱਕੇ ਨਿੱਕੇ ਬੱਚਿਆਂ ਨੂੰ ਨਹੀਂ ਬਖਸ਼ਿਆ ਗਿਆ, ਮੰਜਿਆਂ 'ਤੇ ਬੈਠੇ ਬਜ਼ੁਰਗਾਂ ਨੂੰ ਨਹੀਂ ਬਖਸ਼ਿਆ ਗਿਆ, ਕੁੱਟ-ਕੁੱਟ ਕੇ ਉਹਨਾਂ ਦਾ ਸਮਾਨ ਭੰਨ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ। ਅੰਨਾ ਤਸ਼ੱਦਦ ਪੁਲਿਸ ਨੇ ਥਾਣੇ ਦੇ ਵਿੱਚ ਲਿਜਾ ਕੇ ਉਹਨਾਂ ਦੇ ਉੱਤੇ ਕੀਤਾ। ਅੱਜ ਤੱਕ ਵੀ ਉਹ ਜਿਹੜੇ ਲੋਕ ਹੈ ਕੁੱਟ ਦੀ ਮਾਰ ਹੇਠਾਂ ਜਿਹੜੇ ਆਏ ਆ, ਉਹ ਕੰਮ ਦੇ ਕਰਨ ਦੇ ਯੋਗ ਨਹੀਂ ਰਹੇ। ਮਜ਼ਦੂਰ ਲੋਕ ਆ, ਉਹ ਖੇਤਾਂ ਬੰਨਿਆਂ ਦੇ ਵਿੱਚ ਦਿਹਾੜੀ ਮਿਹਨਤ ਕਰਨ ਜਾਂਦੇ ਆ, ਜਦੋਂ ਨੂੰ ਉਹ ਆ ਕੇ ਲਾਈਨਾਂ ਦੇ ਵਿੱਚ ਲੱਗਦੇ, ਉਦੋਂ ਨੂੰ ਤਾਂ ਡੀਪੂ ਹੋਲਡਰ ਕਹਿੰਦਾ ਕਣਕ ਹੀ ਮੁੱਕ ਗਈ ਤੁਹਾਡੇ ਹਿੱਸੇ ਦੀ। ਵੱਡੇ ਢਿੱਡਾਂ ਵਾਲੇ ਉਹ ਪਿੱਛੇ ਕਣਕ ਖਾ ਜਾਂਦੇ ਆ।
ਗੱਲਬਾਤ ਕਰਾਂਗੇ ਕਿਉਂ ਧਰਨੇ ਲਾਉਣੇ ਪੈ ਰਹੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਜ਼ਦੂਰਾਂ ਨੂੰ ਇਹਨਾਂ ਦੇ ਘਰਾਂ ਅੱਗੇ ਧਰਨੇ ਲਾਉਣੇ ਪਏ
ਤੇ ਆਪਣੇ ਢਿੱਡ ਦੇ ਦਰਦ ਨੂੰ ਲੈ ਕੇ ਇਹਨਾਂ ਨੂੰ ਸੁੱਤੇ ਪਿਆਂ ਨੂੰ ਜਗਾਉਣ ਆਏ ਆ। ਵੈਸੇ ਤਾਂ ਇਹ ਜਾਗਦੇ ਹੀ ਆ, ਜਾਣ ਕੇ ਅੱਖਾਂ ਮੀਚਦੇ ਆ, ਕਿਉਂਕਿ ਇਹ ਲੋਕ ਅੱਜ ਜਿਹੜੇ ਸੱਤਾ ਦੇ ਵਿੱਚ ਹੈ, ਜਿਵੇਂ ਅੱਜ ਅਸੀਂ ਫਰੀਦਕੋਟ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਕੁਲਤਾਰ ਸੰਧਵਾਂ ਜੋ ਸਪੀਕਰ ਸਾਹਿਬ ਹੈ, ਉਹਨਾਂ ਦੀ ਰਿਹਾਇਸ਼ 'ਤੇ ਧਰਨਾ ਲਾਇਆ। ਅਤੇ ਜਦੋਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕੁਲਤਾਰ ਸੰਧਵਾਂ ਵੀ ਲੋਕਾਂ ਦੇ ਸੰਘਰਸ਼ ਲੜਦਾ ਹੁੰਦਾ ਸੀ, ਲੋਕਾਂ ਦਾ ਮਸੀਹਾ ਬਣਦਾ ਸੀ, ਲੋਕਾਂ ਨੂੰ ਇਲਾਕਿਆਂ ਦੇ ਵਿੱਚ ਕਹਿੰਦਾ ਸੀ ਮੈਂ ਮਜ਼ਦੂਰਾਂ ਦੇ ਦੁੱਖ ਦਰਦ ਨੂੰ ਜਾਣਦਾ ਹਾਂ। ਅਤੇ ਅੱਜ ਕੁਲਤਾਰ ਸੰਧਵਾਂ ਦੇ ਰਿਹਾਇਸ਼ ਦੇ ਉੱਤੇ ਮਜ਼ਦੂਰਾਂ ਨੂੰ ਇਕੱਠੇ ਹੋ ਕੇ ਆਉਣ ਦੀ ਲੋੜ ਇਹੀ ਪਈ ਹੈ ਕਿ ਤੂੰ ਆਪ ਦੁੱਖ ਦਰਦਾਂ ਨੂੰ ਜਾਣਦਾ ਹੋਇਆ ਜਾਂ ਲੋਕਾਂ ਨਾਲ ਵਾਅਦੇ ਕਰਦਾ ਹੋਇਆ ਅੱਜ ਕੁੰਭ ਦੀ ਨੀਂਦ ਕਿਵੇਂ ਸੌਂ ਗਿਆ ਹੈ? ਕਿਉਂਕਿ ਜਿਹੜੇ ਮਜ਼ਦੂਰਾਂ ਦੇ ਨਾਂ 'ਤੇ ਇੱਕ ਫੱਟੇ ਲਾਈ ਸਰਕਾਰ ਨੇ ਕਿ ਤੁਹਾਨੂੰ ਆਟਾ ਦਾਲ ਸਕੀਮ ਦਿੱਤੀ ਜਾਂਦੀ ਹੈ, ਆਟਾ ਦਾਲ ਦੋਵੇਂ ਚੀਜ਼ਾਂ ਨਹੀਂ ਦਿੱਤੀਆਂ ਜਾਂਦੀਆਂ। ਕਣਕ ਇੱਕ ਮਜ਼ਦੂਰ ਨੂੰ ਪ੍ਰਤੀ ਜੀ 5 ਕਿੱਲੋ ਪਰ ਮਹੀਨਾ ਦਿੱਤੀ ਜਾਂਦੀ ਆ, ਉਹ ਵੀ ਕਾਣੀ ਵੰਡ ਦੇ ਵਿੱਚ ਦਿੱਤੀ ਜਾਂਦੀ ਹੈ, ਕਿਸੇ ਨੂੰ ਮਿਲਦੀ ਹੈ, ਕਿਸੇ ਨੂੰ ਨਹੀਂ ਮਿਲਦੀ। ਕਿਉਂਕਿ ਜਿਹੜੇ ਮਜ਼ਦੂਰ ਲੋਕ ਆ ਉਹ ਖੇਤਾਂ ਬੰਨਿਆਂ ਦੇ ਵਿੱਚ ਦਿਹਾੜੀ ਮਿਹਨਤ ਕਰਨ ਜਾਂਦੇ ਆ, ਜਦੋਂ ਨੂੰ ਉਹ ਆ ਕੇ ਲਾਈਨਾਂ ਦੇ ਵਿੱਚ ਲੱਗਦੇ, ਉਦੋਂ ਨੂੰ ਤਾਂ ਡੀਪੂ ਹੋਲਡਰ ਕਹਿੰਦਾ ਕਣਕ ਹੀ ਮੁੱਕ ਗਈ ਤੁਹਾਡੇ ਹਿੱਸੇ ਦੀ। ਵੱਡੇ ਢਿੱਡਾਂ ਵਾਲੇ ਉਹ ਪਿੱਛੇ ਕਣਕ ਖਾ ਜਾਂਦੇ ਆ। ਐਵੇਂ ਜਿਹੜੀ ਨਰੇਗਾ ਦੀ ਸਕੀਮ ਹੈ, ਲੋਕਾਂ ਨੂੰ ਭੰਬਲ ਭੂਸੇ ਪਾਇਆ ਕਿ ਨਰੇਗਾ ਦੀ ਸਕੀਮ ਦੇ ਤਹਿਤ ਤੁਹਾਨੂੰ ਕੰਮ ਦਿੱਤਾ ਜਾਣਾ। ਇਹ ਮਜ਼ਦੂਰ ਲੋਕ ਆ ਜਿਹੜੇ ਅੱਜ ਇਕੱਠੇ ਹੋ ਕੇ ਕਹਿੰਦੇ ਕਿ ਪੂਰਾ ਸਾਲ ਕੰਮ ਦਿਓ, ਪਰ ਸਰਕਾਰ ਨੇ ਵੱਢ ਫੱਟ ਕਰਕੇ ਇਕੱਲੇ ਛੱਪੜਾਂ ਦਾ ਕੰਮ ਛੱਡ ਦਿੱਤਾ, ਨਹਿਰੀ ਕੰਮ ਜਾਂ ਰਾਹਾਂ ਦਾ ਕੰਮ ਜਾਂ ਹੋਰ ਵੀ ਜਿੰਨੇ ਕੰਮ ਸੀ ਨਰੇਗਾ ਦੇ ਬੰਦ ਕਰਕੇ ਲਗਾਤਾਰ ਕੰਮ ਨੂੰ ਇਸ ਨੂੰ ਨਰੇਗਾ ਦੀ ਸਕੀਮ ਦੀ ਜਿਹੜੀ ਹੈ ਪੂਰਤੀ ਕਰਕੇ ਉਹਦਾ ਭੋਗ ਪਾਉਣ ਜਾ ਰਹੇ ਆ। ਲੋਕਾਂ ਦੇ ਵਿੱਚ ਇਸ ਗੱਲ ਦੀ ਨਿਰਾਸ਼ਤਾ। ਨਾਲ ਹੀ ਇਹ ਲੋਕ ਮੰਗ ਕਰਦੇ ਆ ਕਿ ਜਿਹੜੇ ਸਾਡੇ ਨਾਂ 'ਤੇ ਫੱਟੇ ਲਾ ਕੇ ਸਰਕਾਰ ਦੇ ਖਜ਼ਾਨੇ ਖਾਲੀ ਕਰਤੇ ਜਾਂਦੇ ਆ ਔਰ ਲੋਕਾਂ ਨੂੰ ਧਰਨੇ ਮੁਜ਼ਾਹਰੇ ਲਾਏ ਤੋਂ ਬਿਨਾਂ ਉਹਨਾਂ ਨਰੇਗਾ ਦੀ ਮਿਹਨਤ ਦੇ ਪੈਸੇ ਵੀ ਨਹੀਂ ਮਿਲਦੇ।
ਸਾਨੂੰ ਨਾ ਇਹ ਸਕੀਮਾਂ ਦਿਓ, ਨਾ ਸਾਨੂੰ ਆਟਾ ਦਾਲ ਦਿਓ, ਨਾ ਸਾਨੂੰ ਪੈਨਸ਼ਨਾਂ ਦਿਓ, ਸਾਡੇ ਜਿਹੜੇ ਪੜ੍ਹੇ ਲਿਖੇ ਬੱਚੇ ਉਹਨਾਂ ਨੂੰ ਰੁਜ਼ਗਾਰ ਦੇ ਦਿਓ, ਉਹਨਾਂ ਨੂੰ ਨੌਕਰੀਆਂ ਦੇ ਦਿਓ, ਅਸੀਂ ਤੁਹਾਡੇ ਤੋਂ ਹੋਰ ਕੁਛ ਨਹੀਂ ਮੰਗਦੇ।
ਰੁਜ਼ਗਾਰ ਤਾਂ ਦਿੱਤਾ, ਇਹ ਤਾਂ ਕਹਿੰਦੇ 50,000 ਤੋਂ ਪਲੱਸ ਦਾ ਰੁਜ਼ਗਾਰ ਦੇ ਦਿੱਤਾ।
ਦੇਖੋ ਜੀ, ਰੁਜ਼ਗਾਰ ਦੇਣ ਦੀ ਬਜਾਏ ਰੁਜ਼ਗਾਰ ਖੋਹਣ ਦੇ ਇਹਨਾਂ ਕੋਲ ਸਕੀਮਾਂ ਬਣ ਰਹੀਆਂ ਅਤੇ ਪਾਸ ਹੋ ਗਈਆਂ, ਕਿਉਂਕਿ ਜਿਹੜਾ ਮਜ਼ਦੂਰ ਕਾਰਖਾਨੇ, ਮਿੱਲਾਂ, ਗੋਦਾਮਾਂ ਦੇ ਵਿੱਚ ਕੰਮ ਕਰਦਾ ਸੀ, ਉਹ ਹਰ ਸਾਲ ਟੈਂਡਰ ਇੱਕ ਠੇਕੇਦਾਰ ਪਾਉਂਦਾ। ਪਹਿਲਾਂ ਤਾਂ ਇੱਕ ਪ੍ਰੋਸੈਸ ਬਹੁਤ ਵੱਡਾ ਇਹਨਾਂ ਨੇ ਚਲਾਇਆ, ਜਿਹੜੇ ਹਲਕੇ ਦਾ MLA ਹੈ ਉਹਦਾ ਠੇਕੇਦਾਰ ਹੈ ਉਹ, ਕਿਉਂਕਿ ਠੇਕੇਦਾਰ ਰਾਹੀਂ ਉਹਨੂੰ ਪੈਸਿਆਂ ਦੀ ਜਿਹੜੀ ਪੂਰਤੀ ਹੁੰਦੀ ਹੈ, ਵੱਡੀ ਲੁੱਟ ਕੀਤੀ ਜਾਂਦੀ ਮਜ਼ਦੂਰਾਂ ਦੀ, ਅਤੇ ਉਹਦੀ ਮਿਆਦ ਐਤਕੀ ਵਾਰ ਵਧਾ ਕੇ 1.5 ਸਾਲ ਕਰ ਦਿੱਤੀ ਹੈ, ਜਦੋਂ ਕਿ 1 ਸਾਲ ਦਾ ਟੈਂਡਰ ਹੁੰਦਾ ਸੀ, ਅਤੇ ਜਿਹੜੇ ਰੇਟ ਹੈ ਉਹ ਪਹਿਲਾਂ ਨਾਲੋਂ ਘਟਾ ਦਿੱਤੇ ਗਏ ਆ। ਇਸ ਕਰਕੇ ਜਿਹੜੇ ਮਜ਼ਦੂਰ ਹੈ ਗੋਦਾਮਾਂ 'ਚ, ਸ਼ੈਲਰਾਂ 'ਚ ਔਰ ਕਾਰਖਾਨਿਆਂ 'ਚ ਕੰਮ ਕਰਦੇ ਆ, ਉਹਨਾਂ ਦਾ ਜਿਹੜਾ ਸਮਾਂ ਦਿਹਾੜੀ ਦਾ ਉਹ 12 ਘੰਟੇ ਕਰ ਦਿੱਤਾ ਗਿਆ ਔਰ ਉਹਨਾਂ ਦੀ ਮਿਹਨਤ ਘੱਟ ਕੀਤੀ ਹੈ। ਇਹ ਵੀ ਇੱਕ ਬਹੁਤ ਵੱਡੀ ਲੜਾਈ ਹੈ, ਇਸ ਸਰਕਾਰ ਨੂੰ ਇਹ ਵੀ ਖਮਿਆਜਾ ਭੁਗਤਣਾ ਪੈਣਾ, ਕਿਉਂਕਿ ਉਹਨਾਂ ਦੀ ਮਿਹਨਤ, ਹੱਡ ਭੰਨਵੀਂ ਮਿਹਨਤ ਦਾ ਜਿਹੜਾ ਲਾਭ ਹੈ ਉਹ ਹਰ ਇੱਕ ਪੰਜਾਬ ਦੇ ਵਿੱਚ ਕਿਸੇ ਵੀ ਹਲਕੇ ਦਾ MLA ਹੋਵੇ, ਉਹ ਅਤੇ ਇੱਕ ਠੇਕੇਦਾਰ ਦੋਵੇਂ ਬੰਦੇ ਉਠਾ ਰਹੇ ਆ ਅਤੇ ਮਜ਼ਦੂਰ ਭੁੱਖਾ ਮਰ ਰਿਹਾ। ਇਸ ਰੋਸ ਨੂੰ ਲੈ ਕੇ ਹੀ ਇਹ ਜਿਹੜੇ ਲੋਕ ਹੈ ਉਹ ਅੱਜ ਇਹਨਾਂ ਦੇ ਨੁਮਾਇੰਦਿਆਂ ਦੇ, ਇਹਨਾਂ ਦੇ ਮੰਤਰੀਆਂ ਦੇ ਬਾਰਾਂ ਮੂਹਰੇ ਉਹਨਾਂ ਦਾ ਪਿੱਟ ਸਿਆਪਾ ਕਰਦੇ ਆ।
ਧਰਨਾ ਲਾਉਣਾ ਜ਼ਰੂਰੀ ਹੈ ਕਿ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਧਰਨਾ ਲਾ ਕੇ ਮੰਨੀਆਂ ਜਾਣਗੀਆਂ? 38 MLA ਜਿਹੜੇ ਤੁਹਾਡੀ SC reserve ਕੋਟੇ 'ਚੋਂ ਜਿਹੜੇ ਜਿੱਤ ਕੇ ਗਏ ਆ, ਕੀ ਗੱਲ ਉਹਨਾਂ ਨੇ ਕਿਉਂ ਚੁੱਪੀ ਧਾਰੀ ਹੋਈ ਹੈ? ਉਹ ਕਿਉਂ ਨਹੀਂ ਤੁਹਾਡੀਆਂ ਜਿਹੜੀਆਂ ਮੰਗਾਂ ਹੈਗੀਆਂ ਕਿ ਉਹਨਾਂ ਨੂੰ ਪਤਾ ਨਹੀਂ ਕੀ ਦਿਹਾੜੀ ਦਾ ਕੀ ਰੇਟ ਹੋਣਾ ਚਾਹੀਦਾ, ਉਹ ਕਿਉਂ ਨਹੀਂ ਤੁਹਾਡੀ ਆਵਾਜ਼ ਆ ਜਿਹੜੀ ਉਹ ਵਿਧਾਨ ਸਭਾ ਦੇ ਵਿੱਚ ਬੁਲੰਦ ਕਰਦੇ? ਕੀ ਗੱਲ?
ਦੇਖੋ ਜੀ, ਅਸੀਂ ਪਹਿਲਾਂ ਵੀ ਕਹਿੰਦੇ ਹਾਂ ਇੱਥੇ ਦੋ ਜਮਾਤਾਂ ਦਾ ਰੌਲਾ ਹੈ, ਜਾਤਾਂ ਦਾ ਰੌਲਾ ਨਹੀਂ। ਇੱਕ ਲੁੱਟੀ ਜਾਣ ਵਾਲੀ ਜਮਾਤ ਹੈ, ਇੱਕ ਲੁੱਟਣ ਵਾਲੀ ਜਮਾਤ ਹੈ। ਜਿਹੜੇ ਸਾਡੇ ਤੁਸੀਂ ਕਹਿੰਦੇ 38 MLA ਆ, ਜਦੋਂ ਸਾਡੀ ਇਹ ਮਜ਼ਦੂਰਾਂ ਦੇ ਪਰਿਵਾਰਾਂ 'ਚੋਂ ਆ ਉਹ, ਇਹ ਕਿਸੇ SC ਵਰਗ ਦੇ ਨਾਲ ਜੁੜ ਗਏ ਆ ਉਹ, ਪਰ ਅਸੀਂ ਸਮਝਦੇ ਹਾਂ ਜੇ ਉਹਨਾਂ ਨੂੰ ਸਮਝਿਆ ਜਾਵੇ ਉਹ SC ਵਰਗ ਦੇ ਨਾਲ ਸਰਟੀਫਿਕੇਟ ਉਹਨਾਂ ਕੋਲੇ ਹੈਗੇ ਆ ਜਾਂ ਸਾਡੇ ਪਰਿਵਾਰਾਂ 'ਚ ਜਨਮ ਲਿਆ, ਅਤੇ ਜੇ ਜਮਾਤ ਦਾ ਨਾਂ ਲਈਏ ਤਾਂ ਉਹਨਾਂ ਦਾ ਲੈਵਲ ਹੈ ਜਿਹੜਾ ਉਹ ਵੱਡੇ ਘਰਾਣਿਆਂ ਦੇ ਨਾਲ ਜੁੜਦਾ। ਇਸ ਕਰਕੇ ਉਹਨਾਂ ਨੂੰ ਸਾਡੀ ਜਿਹੜੀ ਮਜ਼ਦੂਰ ਜਮਾਤ ਆ ਉਹ ਦਿਸ ਹੀ ਨਹੀਂ ਰਹੀ ਕਿ ਇਹ ਇਨਸਾਨ ਹੈ ਜਾਂ ਇਹ ਮਨੁੱਖ ਹੈ, ਜੇ ਹੱਡ ਭੰਨਵੀਂ ਮਿਹਨਤ ਕਰਦੇ ਆ। ਉਹਨਾਂ ਨੂੰ ਤਾਂ ਇਹ ਕੀੜੇ ਮਕੌੜੇ ਲੱਗ ਰਹੇ ਆ। ਇਸ ਕਰਕੇ ਉਹਨਾਂ ਨੂੰ ਸਾਡੇ 'ਤੇ ਕੋਈ ਰਹਿਮ ਤਰਸ ਨਹੀਂ ਗਾ। ਉਹ ਤਾਂ ਸਾਡੀ ਲੁੱਟ ਕਰਨ ਦਾ ਬਹੁਤ ਵੱਡਾ ਉਹ ਭਾਗੀਦਾਰ ਹੈ। ਇਸ ਕਰਕੇ ਉਹਨਾਂ ਨੂੰ ਸਾਡੇ 'ਤੇ ਕੋਈ ਤਰਸ ਨਹੀਂ ਗਾ। ਜੇਕਰ ਉਹ ਸਾਡੇ ਹੋਣ ਔਰ ਸਾਡੀ ਗੱਲ ਕਰਨੀ ਜਾਣਦੇ ਹੋਣ ਤਾਂ ਲੋਕਾਂ ਨੇ ਪਾਰਲੀਮੈਂਟਾਂ 'ਚ ਉਹਨਾਂ ਨੂੰ, ਵਿਧਾਨ ਸਭਾ 'ਚ ਅਤੇ ਸਾਰੇ ਥਾਵਾਂ 'ਤੇ ਉਹਨਾਂ ਨੂੰ ਲੋਕਾਂ ਨੇ ਤਾਕਤਾਂ ਦਿੱਤੀਆਂ ਨੇ। ਅਤੇ ਪਰ ਜੇਕਰ ਜਿਸ ਵੀ ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਲੋਕ ਮਜ਼ਦੂਰ ਇਕੱਠੇ ਹੋ ਕੇ ਆਪਦੇ ਹੱਕ ਦੀ ਗੱਲ ਕਰਦੇ ਆ, ਜਾਂ ਜਿਹੜਾ ਬਾਬਾ ਸਾਹਿਬ ਅੰਬੇਦਕਰ ਜੀ ਨੇ ਸਾਨੂੰ ਸੰਵਿਧਾਨ ਦੇ ਵਿੱਚ ਹੱਕ ਲੈ ਕੇ ਦਿੱਤੇ ਆ, ਉਹਨੂੰ ਉਹਦੇ 'ਤੇ ਚੱਲਣ ਦੀ ਗੱਲ ਕਰਦੇ ਆ, ਜਾਂ ਜਿਹੜੇ ਬਰਾਬਰੀ ਦੇ ਹੱਕ ਹੈ, ਭਗਤ ਸਿੰਘ ਵਰਗਿਆਂ ਨੇ ਆਜ਼ਾਦੀ ਦਾ ਨਾਂ ਲੈ ਕੇ ਦਿੱਤਾ, ਭਾਵੇਂ ਅਖੌਤੀ ਆਜ਼ਾਦੀ ਹੈ, ਤਾਂ ਇੱਥੋਂ ਦੇ ਜਿਹੜੇ ਵੱਡੇ ਘਰਾਣੇ ਇੱਥੋਂ ਦੀ ਸਰਕਾਰ ਦੀ ਸ਼ਹਿ ਦੇ ਉੱਤੇ ਮਜ਼ਦੂਰਾਂ ਦਾ ਗਲ ਘੁੱਟਦੇ ਆ, ਉਹਨਾਂ ਦੀ ਕੁੱਟਮਾਰ ਕਰਦੇ, ਉਹਨਾਂ ਦੇ ਗੋਲੀਆਂ ਚਲਾਉਂਦੇ ਆ, ਉਹਨਾਂ ਦੇ ਘਰਾਂ ਦੀ ਭੰਨ ਤੋੜ ਕਰਦੇ ਆ, ਅਤੇ ਇੱਥੋਂ ਦੀ ਪੰਜਾਬ ਪੁਲਿਸ ਇੱਥੋਂ ਦੀ ਸਰਕਾਰ ਦੇ ਇਸ਼ਾਰੇ ਦੇ ਉੱਤੇ ਉਹਨਾਂ ਦੇ ਪਰਚੇ ਦੇ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਦਿੰਦੀ ਹੈ। ਇਸ ਢੰਗ ਨਾਲ ਇਹ ਲੋਕਾਂ ਦਾ ਮੂੰਹ ਬੰਦ ਕਰਦੇ ਆ। ਸਾਡੇ ਕੋਲੇ ਬਹੁਤ ਸਾਰੀਆਂ ਮਿਸਾਲਾਂ। ਸਾਡੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਚੰਦ ਭਾਨ ਦੇ ਵਿੱਚ ਬਹੁਤ ਵੱਡਾ ਕਾਂਡ ਹੋਇਆ, ਜਿਹੜਾ ਇੱਕ ਧਨਾੜ ਬੰਦਿਆਂ ਨੇ ਮਜ਼ਦੂਰ ਲੋਕਾਂ ਦੇ ਘਰਾਂ ਦੇ ਵਿੱਚ ਵੜ ਕੇ ਉਹਨਾਂ ਦੇ ਪਸ਼ੂਆਂ ਨੂੰ ਖੋਲ੍ਹਿਆ, ਉਹਨਾਂ ਦੇ ਘਰਾਂ ਦੀ ਕੁੱਟਮਾਰ ਕੀਤੀ, ਉਹਨਾਂ ਦੇ ਵਿੱਚੋਂ ਨਿੱਕੇ ਨਿੱਕੇ ਬੱਚਿਆਂ ਨੂੰ ਨਹੀਂ ਬਖਸ਼ਿਆ ਗਿਆ, ਮੰਜਿਆਂ 'ਤੇ ਬੈਠੇ ਬਜ਼ੁਰਗਾਂ ਨੂੰ ਨਹੀਂ ਬਖਸ਼ਿਆ ਗਿਆ, ਕੁੱਟ-ਕੁੱਟ ਕੇ ਉਹਨਾਂ ਦਾ ਸਮਾਨ ਭੰਨ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ। ਅੰਨਾ ਤਸ਼ੱਦਦ ਪੁਲਿਸ ਨੇ ਥਾਣੇ ਦੇ ਵਿੱਚ ਲਿਜਾ ਕੇ ਉਹਨਾਂ ਦੇ ਉੱਤੇ ਕੀਤਾ। ਅੱਜ ਤੱਕ ਵੀ ਉਹ ਜਿਹੜੇ ਲੋਕ ਹੈ ਕੁੱਟ ਦੀ ਮਾਰ ਹੇਠਾਂ ਜਿਹੜੇ ਆਏ ਆ, ਉਹ ਕੰਮ ਦੇ ਕਰਨ ਦੇ ਯੋਗ ਨਹੀਂ ਰਹੇ ਔਰ ਪੀੜਤ ਹੈ, ਨਾ ਹੀ ਉਹਨਾਂ ਨੂੰ ਇੱਥੋਂ ਦੀ ਸਰਕਾਰ ਤੋਂ, ਇੱਥੋਂ ਦੇ MLA ਤੋਂ, ਇੱਥੋਂ ਦੀ ਸਰਕਾਰ ਤੋਂ, ਇੱਥੋਂ ਦੀਆਂ ਕੋਰਟਾਂ ਤੋਂ, ਇੱਥੋਂ ਦੇ ਥਾਣਿਆਂ ਤੋਂ ਕੋਈ ਇਨਸਾਫ ਨਹੀਂ ਮਿਲ ਸਕਿਆ। ਅੱਜ ਵੀ ਉਹ ਲੋਕ ਪੀੜਤ ਹੈ। ਇਸ ਕਰਕੇ ਹੀ ਲੋਕ ਆ ਜਿਹੜੇ ਤੁਸੀਂ ਕਹਿੰਦੇ ਆ ਵੀ ਇੱਥੇ ਧਰਨੇ ਲਾ ਕੇ ਤੁਹਾਡਾ ਹੱਲ ਨਿਕਲੂਗਾ, ਇਸ ਕਰਕੇ ਹੀ ਮਜ਼ਦੂਰ ਵਰਗ ਆ ਜਿਹੜਾ ਉਹ ਇਕੱਤਰ ਹੋ ਕੇ ਆਪਦੇ ਵੱਡੇ ਇਕੱਠ ਕਰਕੇ ਇਹਨਾਂ ਨੂੰ ਸੁੱਤੇ ਪਿਆਂ ਨੂੰ ਜਗਾਉਣ ਦੀ ਕੋਸ਼ਿਸ਼ ਕਰਦਾ।
ਤੁਸੀਂ ਚੰਦਭਾਨ ਘਟਨਾ ਦਾ ਜ਼ਿਕਰ ਕੀਤਾ ਜੈਤੋ ਹਲਕੇ ਦਾ, ਉੱਥੋਂ ਤਾਂ MLA ਮੋਲਕ ਨੇ ਐਸਸੀ ਤੇ ਐਸਸੀ ਪਰਿਵਾਰਾਂ ਤੇ ਕਿਵੇਂ ਉਹਨਾਂ ਨੇ ਜ਼ੁਲਮ ਢਵਾ ਦਿੱਤਾ ਜੀ।
ਦੇਖੋ ਜੀ, ਮੈਂ ਪਹਿਲਾਂ ਵੀ ਇਹ ਜ਼ਿਕਰ ਕਰ ਚੁੱਕਿਆ ਕਿ ਚਾਹੇ ਉਹ ਸਾਡੇ ਐਸਸੀ ਵਰਗ ਦੇ ਵਿੱਚੋਂ ਆ, ਜਿਹੜੇ ਲੈਵਲ ਹੈ ਉਹਨਾਂ ਦੇ, ਉਹ ਐਸਸੀਆਂ ਵਾਲੇ ਨਹੀਂ ਹੈ। ਉਹ ਲੋਕ ਇਹ ਗੱਲ ਨਹੀਂ ਜਾਣਦੇ ਕਿ ਸਾਡੇ ਜਿਹੜੇ ਐਸਸੀ ਲੋਕ ਹੈ ਉਹਨਾਂ ਦੇ ਭੀੜੇ ਸੰਘੀੜੇ ਘਰ ਹੁੰਦੇ ਆ, ਤਿੰਨ ਤਿੰਨ ਮਰਲਿਆਂ ਦੇ ਵਿੱਚ ਦੋ ਦੋ ਪਰਿਵਾਰ ਰਹਿੰਦੇ ਆ, ਔਰ ਉੱਥੇ ਸਾਡੀ ਬੱਕਰੀ, ਮੱਝ, ਗਾਂ ਕਿਤੇ ਨੇੜੇ ਬੰਨੀ ਹੁੰਦੀ ਹੈ, ਜਿਹਦੇ ਵਿੱਚ ਅਸੀਂ ਨਾਲ ਹੀ ਉਸ ਮੁਸ਼ਕ ਦੇ ਵਿੱਚ ਪਿਸ਼ਾਬ ਵਾਲੇ ਸਿੱਟਿਆਂ ਦੇ ਵਿੱਚ ਬੈਠ ਕੇ ਆਪਦੇ ਗੁਜ਼ਾਰੇ ਕਰਦੇ ਹਾਂ। ਉਹੀ ਭੀੜੇ ਘਰਾਂ ਦੇ ਵਿੱਚ ਸਾਡੇ ਪਰਿਵਾਰ ਆਪਦਾ ਗੁਜ਼ਾਰਾ ਕਰਦੇ ਮੱਛਰਾਂ ਦੇ ਵਿੱਚ। ਅਤੇ ਜਿਹੜੇ ਲੋਕ ਏਸੀ ਵਾਲੀਆਂ ਗੱਡੀਆਂ 'ਚ, ਜਿਹੜੇ ਏਸੀ ਵਾਲੀਆਂ ਕੋਠੀਆਂ 'ਚ ਰਹਿ ਕੇ ਅਮੀਰ ਲੋਕਾਂ ਦੇ ਵਿੱਚ 24 ਘੰਟੇ ਬੈਠ ਕੇ ਆਪਦਾ ਜੀਵਨ ਗੁਜ਼ਾਰਦੇ, ਉਹਨਾਂ ਨੂੰ ਸਾਡੇ ਨਾਲ ਕੀ ਐਸੀਆਂ ਤੱਕ, ਉਹਨਾਂ ਦਾ ਤਾਂ ਲੈਵਲ ਹੀ ਵੱਡੇ ਘਰਾਣਿਆਂ, ਉੱਚੇ ਘਰਾਣਿਆਂ ਨਾਲ ਜੁੜ ਚੁੱਕਿਆ। ਇਸ ਕਰਕੇ ਉਹ ਉਹਨਾਂ ਨੂੰ ਸਾਡੇ ਚਾਹੇ MLA SC ਕੋਟਿਆਂ ਦੇ ਵਿੱਚ ਹੋਣ, ਉਹ ਸਾਡੇ ਐਸੀਆਂ ਵਾਲੀ ਗੱਲ ਨਹੀਂ ਕਰਨਗੇ।
ਬਾਈ ਜੀ, ਕੀ ਲੱਗਦਾ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਟਿਕਟਾਂ ਦਿੱਤੀਆਂ ਸੀ, CM Bhagwant Mann ਵੀ ਕਹਿੰਦੇ ਮੈਂ ਵੀ ਮਜ਼ਦੂਰਾਂ ਤੋਂ ਤੇ ਗਰੀਬੀ ਵਾਲੇ ਕਿਸਾਨ ਦੇ ਜਿਹੜਾ ਘਰਾਂ ਚੋਂ ਨਿਕਲਿਆ ਹੋਇਆ, ਮੈਨੂੰ ਪਤਾ ਕਿ ਕਿਸਾਨੀ ਵੀ ਕਿਵੇਂ ਹੁੰਦੀ ਹੈ ਤੇ ਮਜ਼ਦੂਰੀ ਵੀ ਕਿਵੇਂ ਹੁੰਦੀ ਆ। ਅੱਜ ਮਜ਼ਦੂਰਾਂ ਨੇ ਧਰਨਾ ਲਾਇਆ ਹੋਇਆ ਸੀ।
ਦੇਖੋ ਜੀ, ਭਗਵੰਤ ਮਾਨ ਪਹਿਲਾਂ ਭਾਵੇਂ 100 ਇਹ ਇਨਕਲਾਬ ਜਿੰਦਾਬਾਦ ਦੇ ਨਾਅਰੇ ਲਾਉਂਦਾ ਸੀ, ਪਰ ਸਾਮਰਾਜ ਮੁਰਦਾਬਾਦ ਦਾ ਨਾਅਰਾ ਇਹ ਉਦੋਂ ਨਹੀਂ ਲਾਉਂਦਾ ਸੀਗਾ। ਇਹ ਜਦੋਂ ਤੋਂ ਇਹਨਾਂ ਦੀ ਸਰਕਾਰ ਬਣੀ ਹੈ, ਇਹ ਕੁਰਸੀ ਇਹੋ ਜਿਹੀ ਆ, ਇੱਕ ਪਾਸੇ ਲੋਕ ਆ ਤੇ ਦੂਜੇ ਪਾਸੇ ਜੋਕ ਆ। ਇਹ ਜੋਕਾਂ ਨਾਲ ਜਾ ਕੇ ਰਲਿਆ ਹੋਇਆ। ਇਹਨਾਂ ਨੂੰ ਕੋਈ ਨਹੀਂ, ਮਜ਼ਦੂਰਾਂ ਨੂੰ 8 ਮੀਟਿੰਗਾਂ ਦੇ ਕੇ ਇੱਕ ਮੀਟਿੰਗ 'ਚ ਇਹਨਾਂ ਨੇ ਸਾਡੇ ਨਾਲ ਗੱਲ ਕੀਤੀ ਆ, ਉਹ ਵੀ ਇਹਨੇ ਐਂ ਕਿਹਾ ਵੀ ਤੁਹਾਨੂੰ ਸਰਨਾ ਨਹੀਂ, ਇਹ ਸਾਡੇ ਨਾਲ ਜਿਹੜੀ ਇਹਨੇ ਗੱਲ ਕੀਤੀ ਆ, ਇਹਨੇ ਕੋਈ ਮੁੱਖ ਮੰਤਰੀ ਪੰਜਾਬ ਦਾ ਬਣ ਕੇ ਨਹੀਂ ਕੀਤੀ, ਇਹਨੇ ਇੱਕ ਜੱਟ ਬਣ ਕੇ ਗੱਲ ਕੀਤੀ ਆ। ਇਹਦੇ ਵਿੱਚ ਹਜੇ ਵੀ ਜੱਟ ਕਾ ਕਿੱਲਾ ਹੈਗਾ, ਨਾ ਕਿ ਜਿਹੜੇ ਛੋਟੇ ਕਿਸਾਨ ਆ, ਕੌਮ ਮਾਂ ਦੀ ਜੱਟ ਆ, ਉਹ ਸਾਡੇ ਨਾਲ ਹੁਣ ਵੀ ਆ ਦੇਖ ਲਓ ਧਰਨੇ ਦੇ ਵਿੱਚ ਚਾਹ ਬਣਾਈ ਆ, ਸਾਨੂੰ ਵਰਤਾਉਂਦੇ ਆ। ਪਰ ਇਹ ਸਾਡੇ 'ਚ ਪਾੜੇ ਵੀ ਇਹਨਾਂ ਦੇ ਪਾਏ ਆ। ਜਿਹੜੇ ਸਾਡੇ ਬਾਕੀ 38 ਇਹਨਾਂ ਨਾਲ ਖੀਰੀ ਰਲੇ ਹੋਏ ਆ, ਉਹਨਾਂ ਨੂੰ ਅਸੀਂ ਯਾਦ ਨਹੀਂ, ਕਿਉਂਕਿ ਉਹਨਾਂ ਦਾ ਖਾਣਾ ਬਾਣਾ ਉਹਨਾਂ ਨਾਲ, ਉਹਨਾਂ ਦਾ ਰਹਿਣਾ ਬਹਿਣਾ ਉਹਨਾਂ ਨਾਲ, ਉਹਨਾਂ ਨੂੰ ਗੱਡੀਆਂ ਸਰਕਾਰੂ ਮਿਲਦੀਆਂ। ਤੇ ਅਸੀਂ ਤਾਂ ਹੁਣ ਜਿਹੜੇ ਧਰਨੇ ਤੇ ਆਏ ਆ, ਉਹ ਵੀ ਰੁਪਈਆ ਰੁਪਈਆ ਲੋਕਾਂ ਦਾ ਇਕੱਠਾ ਕੀਤਾ ਹੋਇਆ, ਤਾਂ ਧਰਨਾ ਲਾਇਆ ਹੋਇਆ।
ਠੀਕ ਹੈ। ਕੀ ਲੱਗਦਾ ਕਿਵੇਂ ਲੋਕਾਂ ਨੂੰ ਇਨਸਾਫ ਮਿਲ ਸਕਦਾ ਫਿਰ? ਕਿਵੇਂ ਇਹ ਜਿਹੜੇ ਧਰਨੇ ਲਾਏ ਆ, ਕਿ ਇਹਨਾਂ ਦੇ ਵਿੱਚੋਂ ਆ ਜਿਹੜਾ ਮੰਗਾਂ ਨੇ ਉਹ ਮੰਨੀਆਂ ਜਾਣਗੀਆਂ?
ਦੇਖੋ ਜੀ, ਲੋਕ ਆ, ਜੇ ਲੋਕਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਲੋਕ ਆਪਦਾ ਲੜਨਾ ਨਹੀਂ ਛੱਡਦੇ ਹੁੰਦੇਗੇ, ਲੋਕ ਲੜਨਗੇ। ਜਿਹੜੀ ਇਹਨਾਂ ਨੂੰ ਵੱਡੀ, ਇਹਨਾਂ ਨੂੰ ਹੁਣ 94 MLA ਬਣਾਏ ਹੋਏ ਆ, 27 'ਚ ਇਹਨਾਂ ਨੂੰ ਦੱਸ ਦੇਣਗੇ। ਇਹੀ ਲੋਕ ਇਹਨਾਂ ਨੂੰ ਬਣਾਉਣ ਵਾਲੇ, ਅਗਲੇ ਫੜ ਕੇ ਗੁਲਾਮੀ ਥੱਲੇ ਵੀ ਲਾਉਣ ਜਾਂਦੇ ਆ, ਲਾਹ ਲੈਣਗੇ ਲੋਕ। ਜਿੰਨਾ ਚਿਰ ਸੜਕਾਂ ਤੇ ਲੋਕ ਹੁੰਦੇ ਆ, ਓਨਾ ਚਿਰ ਵਿਧਾਨ ਸਭਾ ਦੇ ਵਿੱਚ ਸੂਰ ਗੂੰਜਦੇ ਹੁੰਦੇ ਆ। ਜੇ ਲੋਕ ਨਾ ਸੜਕਾਂ ਤੇ ਹੋਣ ਤੇ ਵਿਧਾਨ ਸਭਾ ਵਿੱਚ ਵੀ ਕੋਈ ਸਵਾਲ ਨਹੀਂ ਹੁੰਦੇਗੇ।